ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੋਰਿੰਡੇ ਤੋਂ ਸਰਹੰਦ ਦੇ ਠੰਡੇ ਬੁਰਜ 'ਚ ਜੋ ਮਾਤਾ ਜੀ ਅਤੇ ਸਾਹਿਬਜ਼ਾਦੇ ਪਹਿਲੀ ਰਾਤ ਬਿਤਾਉਂਦੇ ਹਨ, ਉਸ ਦਾ ਇਤਿਹਾਸ ਸੰਗਤਾਂ ਨਾਲ ਸਾਂਝਾ ਕਰਾਂਗੇ। ਜੇ ਤੁਸੀਂ ਪਿਛਲੀ ਵੀਡੀਓ ਨਹੀਂ ਦੇਖੀ, ਤੁਸੀਂ ਸਾਡੇ ਚੈਨਲ ਤੇ ਜਾ ਕੇ ਉਹ ਵੀ ਵੀਡੀਓ ਦੇਖ ਸਕਦੇ ਹੋ। ਸੋ ਕੱਲ੍ਹ ਰਾਤ ਜਿਵੇਂ ਕਿ ਮੋਰਿੰਡੇ ਦੀ ਹਵਾਲਾਤ ਵਿੱਚ ਬਿਤਾਉਂਦੇ ਹਨ। ਇਹ ਭਿਆਨਕ ਰਾਤ ਬੀਤਦੀ ਹੈ, ਦਿਨ ਚੜ੍ਹਦਾ ਹੈ। ਮਾਤਾ ਜੀ ਨੂੰ ਅਤੇ ਸਾਹਿਬਜ਼ਾਦੇ ਨੂੰ ਹਵਾਲਾਤ ਵਿੱਚੋਂ ਕੱਢ ਕੇ ਇੱਕ ਬੈਲ ਗੱਡੀ ਤੇ ਬਿਠਾ ਲਿਆ ਗਿਆ। ਇਹ ਉਹ ਦਸ਼ਮੇਸ਼ ਜੀ ਦੀ ਮਾਤਾ ਅਤੇ ਛੋਟੇ ਲਾਲ ਹਨ ਜੋ ਕਦੇ ਅਤਿ ਸ਼ਾਨ ਨਾਲ ਪਾਲਕੀਆਂ ਅਤੇ ਹਾਥੀਆਂ ਦੀਆਂ ਅੰਬਾਰੀਆਂ ਵਿੱਚ ਬੈਠ ਕੇ ਬਾਹਰ ਨਿਕਲਦੇ ਸਨ। ਅੱਜ ਕੈਦੀ ਬਣਾ ਕੇ ਕਚਹਿਰੀ ਵਿੱਚ ਲਿਜਾਣ ਲਈ ਇੱਕ ਬੈਲ ਗੱਡੀ ਉੱਪਰ ਬਿਠਾ ਦਿੱਤੇ ਗਏ। ਪੀਨਸ ਥੀ ਨਾ ਪਾਲਕੀ ਥੀ, ਨਾ ਵੋਹ ਅੰਬਾਰੀ ਥੀ, ਬਦਬਖ਼ਤ ਲਾਏ ਬੈਲ ਕੀ ਗਾੜੀ ਸਵਾਰੀ ਥੀ। ਮੋਰਿੰਡੇ ਤੋਂ ਬਸੀ ਥਾਣੇਦਾਰ ਪਾਸ ਲਿਆਂਦਾ ਗਿਆ ਤੇ ਬਸੀ ਥਾਣੇਦਾਰ ਤੋਂ ਹੁਕਮ ਲੈ ਕੇ ਮੋਰਿੰਡੇ ਦਾ ਕੋਤਵਾਲ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਬੈਲ ਗੱਡੀ ਤੇ ਬਿਠਾ ਕੇ ਸਰਹੰਦ ਪੁੱਜਾ ਤੇ ਪਾਪੀ ਵਜੀਦ ਖਾਨ ਨੂੰ ਖਬਰ ਦਿੱਤੀ ਕਿ ਗੁਰੂ ਪਰਿਵਾਰ ਸਰਕਾਰੀ ਹਿਰਾਸਤ ਵਿੱਚ ਸਰਹੰਦ ਪਹੁੰਚਾ ਦਿੱਤਾ ਗਿਆ ਹੈ। ਸਰਹੰਦ ਦੇ ਜਿਸ ਅਸਥਾਨ ਤੇ ਬੈਲ ਗੱਡੀ ਰੋਕ ਕੇ ਸਿਪਾਹੀ ਸੂਬਾ ਸਰਹੰਦ ਨੂੰ ਇਤਲਾਹ ਕਰਨ ਗਏ ਸਨ, ਉਸ ਜਗ੍ਹਾ ਅੱਜ ਕੱਲ੍ਹ ਗੁਰਦੁਆਰਾ ਰੱਥ ਸਾਹਿਬ ਸੁਸ਼ੋਭਿਤ ਹੈ। ਵਜੀਦ ਖਾਨ ਦੇ ਹੁਕਮ ਅਨੁਸਾਰ ਪੋਹ ਦੀ ਸਰਦ ਕਕਰੀਲੀ ਰਾਤ ਵਿੱਚ ਮਾਤਾ ਜੀ ਅਤੇ ਸਾਹਿਬਜ਼ਾਦੇ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ ਤੇ ਆਸ-ਪਾਸ ਪਹਿਰਾ ਲਾ ਦਿੱਤਾ। ਹੁਕਮ ਕਰ ਦਿੱਤਾ ਗਿਆ ਕਿ ਇਹਨਾਂ ਕੈਦੀਆਂ ਨੂੰ ਖਾਣ ਪੀਣ ਲਈ ਕੋਈ ਵੀ ਭੋਜਨ ਪਾਣੀ ਨਾ ਦਿੱਤਾ ਜਾਵੇ ਤੇ ਨਾਲ ਹੀ ਇਹ ਫਰਮਾਨ ਵੀ ਚਾੜ੍ਹ ਦਿੱਤਾ ਕਿ ਇਸ ਹੁਕਮ ਦੀ ਅਦੂਲੀ ਕਰਨ ਵਾਲੇ ਦਾ ਸਮੇਤ ਪਰਿਵਾਰ ਘਾਣ ਬੱਚਾ ਪੀੜ ਦਿੱਤਾ ਜਾਵੇਗਾ। ਵਜੀਦੇ ਦਾ ਇਹ ਖਿਆਲ ਸੀ ਕਿ ਛੋਟੇ ਬਾਲਕਾਂ ਅਤੇ ਬਿਰਧ ਮਾਤਾ ਗੁਜਰੀ ਜੀ ਨੂੰ ਭੁੱਖੇ ਰੱਖ ਕੇ ਆਪਣੇ ਅਕੀਦੇ ਤੋਂ ਥਿੜਕਾਉਣਾ ਸੌਖਾ ਹੋਵੇਗਾ। ਜਿਸ ਠੰਡੇ ਬੁਰਜ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਮਹੀਨੇ ਦੀ ਅੱਤ ਸਰਦੀ ਵਿੱਚ ਕੈਦ ਕਰਕੇ ਰੱਖਿਆ ਗਿਆ, ਦਰਅਸਲ ਇਹ ਇੱਕ ਮੀਨਾਰਨੁਮਾ ਕਾਫੀ ਉੱਚਾ ਬੁਰਜ ਸੀ। ਇਸ ਦੇ ਸਿਖਰ ਤੇ ਕੇਵਲ ਇੱਕ ਛੱਤ ਹੀ ਸੀ ਅਤੇ ਚਾਰੇ ਪਾਸੇ ਤੋਂ ਇਹ ਖੁੱਲ੍ਹਾ ਸੀ। ਕੋਈ ਵੀ ਦੀਵਾਰ ਵਗੈਰਾ ਨਹੀਂ ਸੀ। ਉਚਾਈ ਕਾਫੀ ਜ਼ਿਆਦਾ ਹੋਣ ਕਾਰਨ ਗਰਮੀ ਵਿੱਚ ਵੀ ਹਵਾ ਦੇ ਬੁੱਲੇ ਇਸ ਮੀਨਾਰ ਵਿੱਚ ਬੈਠੇ ਆਦਮੀ ਨੂੰ ਗਰਮੀ ਦੀ ਤਪਸ਼ ਤੋਂ ਬਚਾਉਂਦੇ ਸਨ। ਸਮੇਂ ਦੇ ਨਵਾਬ ਐਸ਼ਪਰਸਤੀ ਦੀ ਜ਼ਿੰਦਗੀ ਅਤੇ ਗਰਮੀ ਤੋਂ ਬਚਾਅ ਲਈ ਇਸ ਬੁਰਜ ਦੀ ਵਰਤੋਂ ਕਰਿਆ ਕਰਦੇ ਸਨ। ਗਰਮੀ ਤੋਂ ਹੋਰ ਵਧੇਰੇ ਰਾਹਤ ਲੈਣ ਦੇ ਮੰਤਵ ਨਾਲ ਵਗ ਰਹੀ ਹਵਾ ਨੂੰ ਹੋਰ ਠੰਡਿਆਂ ਕਰਨ ਲਈ ਇਸ ਬੁਰਜ ਦੇ ਚਾਰੇ ਪਾਸੇ ਡੂੰਘੀ ਖਾਈ ਪੁੱਟ ਕੇ ਝੀਲਨੁਮਾ ਪਾਣੀ ਖੜ੍ਹਾ ਕੀਤਾ ਹੁੰਦਾ ਸੀ, ਤਾਂ ਜੋ ਹਵਾ ਦੀਆਂ ਲਹਿਰਾਂ ਸੀਤ ਪਾਣੀ ਨਾਲ ਟਕਰਾ ਕੇ ਹੋਰ ਠੰਡੀਆਂ ਹੋ ਜਾਣ ਅਤੇ ਇਸ ਬੁਰਜ ਵਿੱਚ ਬੈਠੇ ਅਹਿਲਕਾਰਾਂ ਨੂੰ ਭਰ ਗਰਮੀ ਵਿੱਚ ਅਤਿ ਠੰਡਕ ਦੇ ਸਕਣ। ਪੋਹ ਮਹੀਨੇ ਦੇ ਅਤਿ ਸਰਦ ਮੌਸਮ ਵਿੱਚ ਜਦ ਹਵਾ ਦੀਆਂ ਲਹਿਰਾਂ ਠੰਡੇ ਪਾਣੀ ਨਾਲ ਟਕਰਾ ਕੇ ਮਨੁੱਖੀ ਸਰੀਰ ਨੂੰ ਛੋਹੰਦੀਆਂ ਹੋਣਗੀਆਂ, ਤਾਂ ਸਰੀਰ ਨੂੰ ਕਿਸ ਹੱਦ ਤੱਕ ਕਸ਼ਟ ਹੁੰਦਾ ਹੋਵੇਗਾ, ਇਸ ਦਾ ਅੰਦਾਜ਼ਾ ਲਗਾਉਣਾ ਵੀ ਸ਼ਾਇਦ ਨਾਮੁਮਕਿਨ ਹੈ। ਅਜਿਹੀ ਕਰੜੀ ਕੈਦ ਵਿੱਚ ਸਤਿਗੁਰੂ ਜੀ ਦੇ ਪਰਿਵਾਰ ਨੂੰ ਰੱਖਿਆ ਗਿਆ। ਮਾਤਾ ਜੀ ਨੇ ਅਜਿਹੇ ਬਿਖੜੇ ਸਮੇਂ ਵਿੱਚ ਪੋਤਰਿਆਂ ਨੂੰ ਆਪਣੀ ਗੋਦ ਵਿੱਚ ਆਪਣੀ ਛਾਤੀ ਨਾਲ ਲਾ ਕੇ ਸੋਦਰ ਅਤੇ ਸੋਹਿਲੇ ਦਾ ਪਾਠ ਕੀਤਾ। ਇਸ ਤੋਂ ਉਪਰੰਤ ਪਤੀ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੀਆਂ ਸਾਖੀਆਂ ਤੇ ਸਿੱਖਿਆਵਾਂ ਆਪਣੇ ਲਾਡਲਿਆਂ ਨੂੰ ਸੁਣਾਉਂਦਿਆਂ ਰਾਤ ਕੱਟੀ ਤੇ ਤਾਕੀਦ ਕੀਤੀ, ਮੇਰੇ ਪਿਆਰੇ ਪੋਤਰਿਓ, ਸਮਾਂ ਬੜਾ ਕਠਿਨ ਵਾਪਰੇਗਾ, ਪਰ ਤੁਸਾਂ ਆਪਣੇ ਧਰਮ ਤੇ ਦ੍ਰਿੜ ਰਹਿਣਾ ਹੈ, ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ।
ਸਾਹਿਬਜ਼ਾਦੇ ਦਾਦੀ ਜੀ ਨੂੰ ਮੁੜ-ਮੁੜ ਵਿਸ਼ਵਾਸ ਦਿਵਾ ਰਹੇ ਸਨ, "ਮਾਤਾ ਜੀ, ਤੁਸੀਂ ਵੇਖਣਾ ਅਸੀਂ ਕਿਵੇਂ ਪਿਤਾ ਤੇ ਬਾਬੇ ਦੇ ਕਾਰਨਾਮਿਆਂ ਨੂੰ ਐਸੇ ਚਾਰ ਚੰਨ ਲਾਵਾਂਗੇ ਕਿ ਰਹਿੰਦੀ ਦੁਨੀਆ ਤੱਕ ਲੋਕ ਸਾਨੂੰ ਯਾਦ ਕਰਨਗੇ।" ਸਾਹਿਬਜ਼ਾਦਿਆਂ ਕਿਹਾ, "ਧੰਨ ਭਾਗ ਹਮਰੇ ਹੈ ਮਾਈ, ਧਰਮ ਹੇਤ ਤਨ ਜੇ ਕਰ ਜਾਈ।" ਪੋਤਰਿਆਂ ਦੇ ਚੜ੍ਹਦੀ ਕਲਾ ਵਾਲੇ ਉੱਤਰ ਸੁਣ ਕੇ ਮਾਤਾ ਜੀ ਬੜੇ ਪ੍ਰਸੰਨ ਹੋਏ ਤੇ ਦੋਵਾਂ ਲਾਲਾਂ ਨੂੰ ਪਿਆਰ ਦੇ ਕੇ ਮੱਥਾ ਚੁੰਮਿਆ ਤੇ ਅਸੀਸਾਂ ਦਿੱਤੀਆਂ। ਬਾਬਾ ਮੋਤੀ ਰਾਮ ਜੀ ਦੀ ਸੇਵਾ ਬਾਰੇ। ਸ਼ਹੀਦਨਾਮਾ ਪੁਸਤਕ ਵਿੱਚ ਭਾਈ ਕਿਸ਼ਨ ਸਿੰਘ ਜੀ ਨੇ ਬਾਬਾ ਮੋਤੀ ਰਾਮ ਜੀ ਤੇ ਉਹਨਾਂ ਦੇ ਪਰਿਵਾਰ ਦੀ ਲਾਸਾਨੀ ਸੇਵਾ ਤੇ ਸ਼ਹਾਦਤ ਦਾ ਵਿਸਤਾਰ ਨਾਲ ਹਵਾਲਾ ਦਿੱਤਾ ਹੈ। ਬਾਬਾ ਮੋਤੀ ਰਾਮ ਜੀ ਦੇ ਪਰਿਵਾਰਕ ਪਿਛੋਕੜ ਦਾ ਹਵਾਲਾ ਦਿੰਦਿਆਂ ਲਿਖਿਆ ਹੈ ਕਿ ਸਤਿਗੁਰੂ ਕਲਗੀਧਰ ਜੀ ਦੇ ਸਨਮੁਖ 1699 ਦੀ ਵਿਸਾਖੀ ਨੂੰ ਪੰਜਾਂ ਪਿਆਰਿਆਂ ਵਿੱਚ ਸੀਸ ਭੇਟ ਕਰਕੇ ਪਿਆਰੇ ਦਾ ਰੁਤਬਾ ਪ੍ਰਾਪਤ ਕਰਨ ਵਾਲੇ ਭਾਈ ਹਿੰਮਤ ਸਿੰਘ ਜੀ ਦੇ ਬਾਬਾ ਮੋਤੀ ਰਾਮ ਜੀ ਭਤੀਜਾ ਲੱਗਦੇ ਸਨ। ਬਾਬਾ ਜੀ ਪੁਰਾਣੀ ਸਰਹੰਦ ਦੇ ਮਹੱਲਾ ਮਨਸੁਰੀਬ ਟਿੱਬਾ ਦੇ ਵਸਨੀਕ ਸਨ। ਪਰਿਵਾਰ ਦੀ ਪਾਲਣਾ ਤੇ ਉਪਜੀਵਕਾ ਵਾਸਤੇ ਬਾਬਾ ਮੋਤੀ ਰਾਮ ਜੀ ਵੀ ਉਸ ਸਮੇਂ ਦੇ ਕਈ ਹੋਰ ਗੁਰਸਿੱਖਾਂ ਵਾਂਗ ਮੌਕੇ ਦੀ ਸਰਕਾਰ ਦੇ ਕਰਿੰਦੇ ਸਨ, ਪਰ ਅੰਤਰ ਆਤਮਾ ਨਾਮ ਨਾਲ ਲਿਵਲੀਨ ਹੋ ਗੁਰੂ ਚਰਨਾਂ ਦੀ ਭੋਰੀ ਹੋਈ ਪਈ ਸੀ। ਗੁਰੂ ਚਰਨਾਂ ਦੇ ਇਸ ਪਿਆਰ ਨੇ ਹੀ ਵਿਖੜੇ ਸਮੇਂ ਵਿੱਚ ਬਾਬਾ ਮੋਤੀ ਰਾਮ ਜੀ ਨੂੰ ਗੁਰ ਪਰਿਵਾਰ ਦੀ ਸੇਵਾ ਦਾ ਅਤਿ ਜੋਖਮ ਭਰਿਆ ਕਦਮ ਉਠਾਉਣ ਲਈ ਪ੍ਰੇਰਿਤ ਕੀਤਾ, ਭਾਵੇਂ ਇਸ ਸੇਵਾ ਬਦਲੇ ਆਖਰ ਉਹਨਾਂ ਨੂੰ ਸਮੇਤ ਪਰਿਵਾਰ ਦੇ ਸ਼ਹਾਦਤ ਦਾ ਜਾਮ ਵੀ ਪੀਣਾ ਪਿਆ। ਬਾਬਾ ਮੋਤੀ ਰਾਮ ਜੀ ਨਵਾਬ ਸਰਹੰਦ ਦੀ ਕੈਦ ਵਿੱਚ ਪਏ ਕੈਦੀਆਂ ਨੂੰ ਲੰਗਰ ਪਾਣੀ ਛਕਾਉਣ ਅਤੇ ਠੰਡੇ ਬੁਰਜ ਵਿੱਚ ਅਹਿਲਕਾਰਾਂ ਅਥਵਾ ਪਹਿਰੇਦਾਰਾਂ ਨੂੰ ਭੋਜਨ ਪਾਣੀ ਆਦਿਕ ਪਹੁੰਚਾਉਣ ਦੀ ਬਤੌਰ ਲਾਂਗਰੀ ਨੌਕਰੀ ਕਰਦੇ ਸਨ। 11 ਪੋਹ ਦੀ ਰਾਤ ਨੂੰ ਜਦ ਬਾਬਾ ਮੋਤੀ ਰਾਮ ਜੀ ਕੈਦੀਆਂ ਨੂੰ ਲੰਗਰ ਪਾਣੀ ਵੰਡ ਰਹੇ ਸਨ, ਤਦ ਆਪ ਜੀ ਨੂੰ ਦਰੋਗੇ ਰਾਹੀਂ ਗਿਆਤ ਹੋਇਆ ਕਿ ਕਲਗੀਧਰ ਪਿਤਾ ਜੀ ਦੇ ਸਤਿਕਾਰਯੋਗ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਦੀ ਮਕਾਰੀ ਨਾਲ ਨਵਾਬ ਸਰਹੰਦ ਦੀ ਕੈਦ ਵਿੱਚ ਆਣ ਪਏ ਹਨ ਅਤੇ ਧਰਮੋਂ ਡੁਲਾਉਣ ਹਿੱਤ ਤਸੀਹੇ ਦੇਣ ਦੀ ਨੀਅਤ ਨਾਲ ਪੋਹ ਦੀ ਹੱਡ ਕੜਕਾਉਂਦੀ ਠੰਡ ਵਿੱਚ ਗੁਰੂ ਪਰਿਵਾਰ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਹੈ। ਗੁਰੂ ਪਰਿਵਾਰ ਉੱਪਰ ਸਖਤੀ ਦੀ ਇੰਤਹਾ ਤਹਿਤ ਕਿਸੇ ਕਿਸਮ ਦਾ ਖਾਣ ਪੀਣ ਪਹੁੰਚਾਉਣ ਦੀ ਬਿਲਕੁਲ ਮਨਾਹੀ ਕੀਤੀ ਹੋਈ ਹੈ, ਤਾਂ ਕਿ ਭੁੱਖ ਅਤੇ ਠੰਡ ਨਾਲ ਆਰੰਭ ਹੋਏ ਬਿਖਮ ਹਾਲਾਤਾਂ ਤੇ ਤਸੀਹਿਆਂ ਦੀ ਚਿਤਵਨੀ ਕਰਕੇ ਦੋਵੇਂ ਲਾਲ ਮੁਸਲਮਾਨ ਹੋ ਜਾਣਾ ਪ੍ਰਵਾਨ ਕਰ ਲੈਣ। ਅਤੇ ਇਸ ਖਬਰ ਦੇ ਦਿੱਤੇ ਜ਼ਖਮ ਉੱਪਰ ਲੂਣ ਇਸ ਸਰਕਾਰੀ ਹੁਕਮ ਨੇ ਹੋਰ ਵੀ ਭੁੱਕ ਦਿੱਤਾ ਕਿ ਗੁਰੂ ਪਰਿਵਾਰ ਨੂੰ ਕਿਸੇ ਪ੍ਰਕਾਰ ਦਾ ਲੰਗਰ ਪਾਣੀ ਪਹੁੰਚਾਉਣ ਦੀ ਵੀ ਸਖਤ ਮਨਾਹੀ ਹੈ ਤੇ ਇਸ ਦੀ ਹੁਕਮ ਅਦੂਲੀ ਕਰਨ ਵਾਲੇ ਉੱਪਰ ਨਵਾਬ ਦੇ ਗੁੱਸੇ ਦੀ ਗਾਜ ਡਿੱਗਣ ਦੇ ਆਦੇਸ਼ ਵੀ ਦਿੱਤੇ ਹੋਏ ਸਨ ਕਿ ਅਜਿਹੇ ਵਿਅਕਤੀ ਨੂੰ ਸਮੇਤ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ। ਇਹ ਖਬਰ ਸੁਣ ਕੇ ਬਾਬਾ ਮੋਤੀ ਰਾਮ ਹਿੱਲ ਖੜ੍ਹਾ ਸੀ। ਉਸ ਦੇ ਸਾਹਾਂ ਦੀ ਗਤੀ ਰੁਕ ਗਈ ਜਾਪ ਰਹੀ ਸੀ। ਇਸ ਹਾਲਾਤ ਵਿੱਚ ਖੜ੍ਹੇ ਬਾਬਾ ਮੋਤੀ ਰਾਮ ਨੂੰ ਦਰੋਗੇ ਦੇ ਹਲੂਣਿਆਂ ਤ੍ਰਭਕ ਕੇ ਉਸਨੇ ਆਪਣੇ ਆਪ ਨੂੰ ਸਾਂਭਿਆ। ਚੁੱਪਚਾਪ ਰਹਿੰਦਾ ਕੰਮ ਛੇਤੀ-ਛੇਤੀ ਖਤਮ ਕੀਤਾ ਤੇ ਸਿਰ ਉੱਪਰ ਮਣਾਂ ਮੂੰਹੀਂ ਭਾਰ ਲਈ ਜ਼ਾਰੋ-ਜ਼ਾਰ ਰੋਂਦਾ ਆਪਣੇ ਘਰ ਆਣ ਪੁੱਜਾ। ਘਰ ਵਿੱਚ ਬਜ਼ੁਰਗ ਮਾਤਾ, ਸੁਪਤਨੀ ਅਤੇ ਛੋਟਾ ਜਿਹਾ ਪੁੱਤਰ ਸੀ। ਅਜਿਹੀ ਹਾਲਤ ਵੇਖ ਕੇ ਘਰ ਦੇ ਜੀਆਂ ਨੇ ਪੁੱਛਣਾ ਕੀਤਾ ਕਿ ਕੀ ਮਾਜਰਾ ਹੈ। ਅੱਖਾਂ ਵਿੱਚ ਛਮ-ਛਮ ਵਹਿੰਦਾ ਨੀਰ, ਜ਼ੁਬਾਨ ਵਿੱਚੋਂ ਕੋਈ ਬੋਲ ਨਹੀਂ ਸੀ ਨਿਕਲਣ ਦੇ ਰਿਹਾ। ਕਾਫੀ ਅਰਸੇ ਬਾਅਦ ਮਨ ਨੂੰ ਤਕੜਾ ਕਰਕੇ ਜਗਤ ਮਾਤਾ ਗੁਜਰੀ ਜੀ ਅਤੇ ਲਾਲਾਂ ਦੇ ਨਾਲ ਵਰਤੇ ਭਾਣੇ ਦਾ ਸਾਰਾ ਬਿਰਤਾਂਤ ਬਾਬਾ ਮੋਤੀ ਰਾਮ ਜੀ ਨੇ ਪਰਿਵਾਰ ਨਾਲ ਸਾਂਝਾ ਕੀਤਾ।
ਕੰਮ ਤੋਂ ਵਿਹਲਾ ਹੋ ਕੇ ਬਾਬਾ ਮੋਤੀ ਰਾਮ ਦੇ ਘਰ ਪੁੱਜਣ ਤੇ ਹੀ ਸਾਰਾ ਪਰਿਵਾਰ ਹਰ ਰੋਜ਼ ਸ਼ਾਮ ਦਾ ਪ੍ਰਸ਼ਾਦਾ ਇਕੱਠਿਆਂ ਛਕਿਆ ਕਰਦਾ ਸੀ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਭੋਜਨ ਤਿਆਰ ਕਰੀ ਬੈਠੀ ਪਤਨੀ ਮੋਤੀ ਰਾਮ ਜੀ ਦੀ ਉਡੀਕ ਵਿੱਚ ਸੀ, ਪਰ ਪੋਹ ਦੇ ਅੱਤ ਠੰਡ ਮਹੀਨੇ ਦੌਰਾਨ ਠੰਡੇ ਬੁਰਜ ਦੀ ਨਿਰਦਈ ਠੰਡ ਵਿੱਚ ਭੁੱਖਣ ਭਾਣੇ ਬੈਠੇ ਗੁਰੂ ਪਰਿਵਾਰ ਦੀ ਹਿਰਦਾ ਕੰਬਾਉਣ ਵਾਲੀ ਮਨਹੂਸ ਖ਼ਬਰ ਨੇ ਸਭ ਦੀਆਂ ਅੱਖਾਂ ਨੀਰ ਨਾਲ ਤਰ ਕਰ ਦਿੱਤੀਆਂ ਔਰ ਭੋਜਨ ਦਾ ਚਿੱਤ ਚੇਤਾ ਹੀ ਭੁੱਲ ਗਿਆ। ਬਾਬਾ ਮੋਤੀ ਰਾਮ ਜੀ ਨੇ ਕਿਹਾ ਕਿ ਵਜ਼ੀਰੇ ਦੀ ਕੈਦ ਵਿੱਚੋਂ ਗੁਰੂ ਪਰਿਵਾਰ ਦੀ ਰਿਹਾਈ ਕਰਵਾ ਸਕਣ ਲਈ ਤਾਂ ਸ਼ਾਇਦ ਅਸੀਂ ਬੇਬਸ ਹਾਂ, ਪਰ ਸਾਡੇ ਹੁੰਦਿਆਂ ਗੁਰੂ ਪਰਿਵਾਰ ਭੁੱਖਾ ਰਹੇ, ਇਹ ਹਰਗਿਜ਼ ਨਹੀਂ ਹੋ ਸਕਦਾ। ਬਾਬਾ ਮੋਤੀ ਰਾਮ ਜੀ ਨੇ ਪਤਨੀ ਅਤੇ ਮਾਤਾ ਨਾਲ ਇਸ ਪ੍ਰਕਾਰ ਵਿਚਾਰਾਂ ਕਰਕੇ ਫੈਸਲਾ ਕੀਤਾ ਕਿ ਪਰਉਪਕਾਰੀ ਮਾਤਾ ਗੁਜਰੀ ਜੀ ਅਤੇ ਉਸ ਦੇ ਲਾਡਲਿਆਂ ਨੂੰ ਹਰ ਹੀਲੇ ਜਲ ਪਾਣੀ ਛਕਾਉਣ ਦੀ ਸੇਵਾ ਉਹਨਾਂ ਦਾ ਪਰਿਵਾਰ ਕਰੇਗਾ, ਭਾਵੇਂ ਇਸ ਸੇਵਾ ਦੇ ਬਦਲੇ ਕੋਈ ਵੀ ਕੀਮਤ ਕਿਉਂ ਨਾ ਤਾਰਨੀ ਪਵੇ। ਘਰ ਦੀ ਗਰੀਬੀ ਸਾਹਮਣੇ ਮਹਿਰਾ ਪਰਿਵਾਰ ਨੂੰ ਦੁੱਧ ਅਤੇ ਮੇਵਿਆਂ ਤੋਂ ਜ਼ਿਆਦਾ ਕੋਈ ਹੋਰ ਵਸਤੂ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਛਕਾਉਣ ਲਈ ਯੋਗ ਨਾ ਲੱਗੀ। ਸੋ ਬਾਬਾ ਮੋਤੀ ਰਾਮ ਦੀ ਪਤਨੀ ਨੇ ਦੁੱਧ ਗਰਮ ਕੀਤਾ। ਇਸ ਦੇ ਨਾਲ ਹੀ ਘਰ ਵਿੱਚ ਜੋ ਥੋੜ੍ਹੀ ਬਹੁਤੀ ਮਾਇਆ ਪਈ ਸੀ, ਬਾਬਾ ਮੋਤੀ ਰਾਮ ਜੀ ਨੇ ਆਪਣੇ ਖੀਸੇ ਵਿੱਚ ਪਾ ਲਈ, ਕਿਉਂਕਿ ਰੋਜ਼ਾਨਾ ਉਹ ਕੈਦਖਾਨੇ ਦੇ ਪਹਿਰੇਦਾਰਾਂ ਜਾਂ ਸਿਪਾਹੀਆਂ ਨਾਲ ਵਾਹ ਵਾਸਤਾ ਰੱਖਦੇ ਸਨ ਅਤੇ ਲਾਲਚੀ ਮੁਗਲਾਂ ਦੀ ਫਿਤਰਤ ਤੋਂ ਚੰਗੀ ਤਰ੍ਹਾਂ ਜਾਣੂ ਸਨ। ਉਹ ਮਹਿਸੂਸ ਕਰਦੇ ਸਨ ਕਿ ਮਿੰਨਤ ਤਰਲੇ ਨਾਲ ਸ਼ਾਇਦ ਇਹ ਜ਼ਾਲਮ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਗੁਰੂ ਪਰਿਵਾਰ ਤੱਕ ਪਹੁੰਚਣ ਨਾ ਦੇਣ। ਦੁੱਧ ਛਕਾਉਣ ਲਈ ਨਾਲ ਛੰਨੇ ਲੈ ਕੇ ਚਾਦਰ ਦੀ ਬੁੱਕਲ ਮਾਰ ਸਾਰੇ ਸਮਾਨ ਵਾਲੀ ਬਾਲਟੀ ਉਸ ਵਿੱਚ ਲੁਕੋ ਲਈ ਅਤੇ ਧਰਮੀ ਬਾਬਾ ਮੋਤੀ ਰਾਮ ਗੁਰੂ ਪਰਿਵਾਰ ਦੀ ਸੇਵਾ ਲਈ ਠੰਡੇ ਬੁਰਜ ਵੱਲ ਤੁਰ ਪਿਆ। ਇਸ ਸੇਵਾ ਦੇ ਬਦਲੇ ਭਾਵੇਂ ਸਿਰ ਜਾਣ ਦਾ ਖਤਰਾ ਹੈ, ਪਰ ਧੰਨ ਹੈ ਸਿਦਕੀ ਸਿੱਖ ਜੋ ਇਹ ਖਤਰਾ ਲੈ ਕੇ ਵੀ ਆਪਣੇ ਪਿਆਰਿਆਂ ਦੀ ਟਹਿਲ ਕਮਾਉਣ ਤੁਰ ਪਿਆ ਹੈ। ਕੈਦਖਾਨੇ ਅਤੇ ਠੰਡੇ ਬੁਰਜ ਦੇ ਆਸ-ਪਾਸ ਦੇ ਸਿਪਾਹੀ ਬਾਬਾ ਮੋਤੀ ਰਾਮ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਇਸ ਲਈ ਬਿਨਾਂ ਕਿਸੇ ਰੋਕ-ਟੋਕ ਦੇ ਬਾਬਾ ਜੀ ਠੰਡੇ ਬੁਰਜ ਦੀਆਂ ਪੌੜੀਆਂ ਤੱਕ ਜਾ ਪੁੱਜੇ। ਪਹਿਰੇਦਾਰਾਂ ਆਖਿਆ ਕਿ ਮੋਤੀ ਰਾਮਾ, ਕੈਦੀਆਂ ਨੂੰ ਰੋਟੀ ਪਾਣੀ ਤਾਂ ਤੂੰ ਕਦੋਂ ਦਾ ਦੇ ਗਿਆ ਹੈ, ਇਸ ਵੇਲੇ ਇੱਧਰ ਕੀ ਕਰ ਰਿਹਾ ਹੈ? ਬਾਬਾ ਜੀ ਨੇ ਕਿਹਾ, ਭਾਈ, ਬਾਕੀ ਕੈਦੀਆਂ ਨੂੰ ਤਾਂ ਜਲ ਪਾਣੀ ਦੇ ਦਿੱਤਾ ਸੀ, ਆਹ ਠੰਡੇ ਬੁਰਜ ਵਾਲੇ ਵਿਚਲੇ ਜੋ ਕੈਦੀ ਹਨ, ਇਹਨਾਂ ਨੂੰ ਭੋਜਨ ਪਾਣੀ ਦੇਣ ਆਇਆ ਹਾਂ। ਇਹ ਜਵਾਬ ਸੁਣ ਕੇ ਪਹਿਰੇਦਾਰ ਆਖਣ ਲੱਗੇ ਕਿ ਤੇਰਾ ਦਿਮਾਗ ਠੀਕ ਹੈ? ਤੈਨੂੰ ਸ਼ਾਮਾਂ ਵੇਲੇ ਵੀ ਦੱਸਿਆ ਸੀ ਕਿ ਇਹਨਾਂ ਖਾਸ ਕੈਦੀਆਂ ਨੂੰ ਭੋਜਨ ਪਹੁੰਚਾਉਣਾ ਬਿਲਕੁਲ ਮਨ੍ਹਾ ਹੈ ਔਰ ਵਜੀਦ ਖਾਂ ਦੇ ਇਸ ਫੁਰਮਾਨ ਦੇ ਉਲਟ ਜਾਣ ਵਾਲੇ ਦਾ ਘਾਣ ਬੱਚਾ ਪੀੜੇ ਜਾਣ ਦਾ ਹੁਕਮ ਸੁਣਾਇਆ ਗਿਆ ਹੈ। ਸੋ ਜਾ ਵੀਰਾ, ਵਾਪਸ ਚਲਾ ਜਾ, ਜੇ ਪਹਿਲਾਂ ਨਹੀਂ ਸਮਝ ਸਕਿਆ ਤਾਂ ਹੁਣ ਸੁਣ ਲੈ ਤੇ ਸਮਝ ਲੈ। ਬਾਬਾ ਜੀ ਕਹਿਣ ਲੱਗੇ ਕਿ ਨਹੀਂ, ਮੈਂ ਗੁਰੂ ਪਰਿਵਾਰ ਨੂੰ ਜਲ ਪਾਣੀ ਛਕਾਏ ਬਿਨਾਂ ਵਾਪਸ ਨਹੀਂ ਜਾ ਸਕਦਾ, ਸੋ ਤੁਸੀਂ ਮੈਨੂੰ ਥੋੜ੍ਹੇ ਜਿਹੇ ਸਮੇਂ ਲਈ ਗੁਰੂ ਪਰਿਵਾਰ ਤੱਕ ਜਾ ਲੈਣ ਦਿਓ। ਸਿਪਾਹੀ ਬਜ਼ਿੱਦ ਸਨ ਕਿ ਉਸ ਨੂੰ ਠੰਡੇ ਬੁਰਜ ਦੀਆਂ ਪੌੜੀਆਂ ਦਾ ਲਾਂਘਾ ਦੇ ਕੇ ਉਹ ਆਪਣੇ ਲਈ ਕਿਸੇ ਵੀ ਤਰ੍ਹਾਂ ਦਾ ਖਤਰਾ ਨਹੀਂ ਸਹੇੜ ਸਕਦੇ। ਅਖੀਰ ਬਾਬਾ ਮੋਤੀ ਰਾਮ ਨੇ ਜੋ ਧਨ ਨਾਲ ਲਿਆਂਦਾ ਸੀ, ਉਹ ਰਿਸ਼ਵਤ ਵਜੋਂ ਉਹਨਾਂ ਸਿਪਾਹੀਆਂ ਨੂੰ ਦੇਣ ਲਈ ਆਪਣੇ ਖੀਸੇ ਚੋਂ ਬਾਹਰ ਕੱਢਿਆ। ਮਾਇਆ ਵੇਖ ਕੇ ਉਹਨਾਂ ਦਾ ਜੀਅ ਲਲਚਾ ਗਿਆ ਤੇ ਆਪਸੀ ਸੋਚ ਵਿਚਾਰ ਕੀਤੀ ਕਿ ਇੱਥੇ ਸਾਡੇ ਅਤੇ ਮੋਤੀ ਰਾਮ ਤੋਂ ਬਿਨਾਂ ਤਾਂ ਹੋਰ ਕੋਈ ਨਹੀਂ ਹੈ, ਸੋ ਇਸ ਲਈ ਕਿਸੇ ਨੂੰ ਰਾਤ ਦੇ ਅੰਧੇਰੇ ਵਿੱਚ ਇਸ ਕਾਰਵਾਈ ਦੀ ਭਿਣਕ ਤਾਂ ਲੱਗਣੀ ਨਹੀਂ, ਸੋ ਉਹ ਸਹਿਮਤ ਹੋ ਗਏ। ਬਾਬਾ ਮੋਤੀ ਰਾਮ ਦੀ ਇਹ ਚਾਲ ਕੰਮ ਕਰ ਗਈ ਤੇ ਮਾਇਆ ਲੈ ਕੇ ਉਹਨਾਂ ਸਿਪਾਹੀਆਂ ਨੇ ਆਖਿਆ ਕਿ ਜਾ, ਉੱਪਰ ਚਲਾ ਜਾ, ਪਰ ਛੇਤੀ ਵਾਪਸ ਆ ਜਾਵੀਂ।
ਪਰਮੇਸ਼ਰ ਦਾ ਸ਼ੁਕਰਾਨਾ ਕਰਦਾ ਬਾਬਾ ਮੋਤੀ ਰਾਮ ਪੋਲੇ ਪੈਰੀਂ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹਨ ਲੱਗਾ। ਮਨੁੱਖੀ ਪੈਰਾਂ ਦੀ ਆਹਟ ਸੁਣ ਕੇ ਜਗਤ ਮਾਤਾ, ਮਾਤਾ ਗੁਜਰੀ ਜੀ ਨੇ ਆਵਾਜ਼ ਦੇ ਕੇ ਪੁੱਛਿਆ ਕਿ ਭਾਈ, ਕੌਣ ਹੈ? ਇੱਧਰ ਬਾਬਾ ਮੋਤੀ ਰਾਮ ਜਦ ਪੌੜੀਆਂ ਚੜ੍ਹ ਕੇ ਬੁਰਜ ਵਿੱਚ ਪੁੱਜਾ, ਤਦ ਕੀ ਦੇਖਦਾ ਹੈ ਕਿ ਬਿਰਧ ਮਾਤਾ, ਜਿਸ ਦੇ ਮੁਖੜੇ ਦਾ ਨੂਰ ਝੱਲਿਆ ਨਹੀਂ ਜਾ ਰਿਹਾ, ਦੋ ਮਾਸੂਮਾਂ ਨੂੰ ਆਪਣੀ ਹਿੱਕ ਦੇ ਦੁਵੱਲੇ ਲਾ ਕੇ ਠੰਡੇ ਨੰਗੇ ਫਰਸ਼ ਉੱਪਰ ਬਿਨਾਂ ਕਿਸੇ ਓਢਣੇ ਦੇ ਇੱਕ ਥੰਮਲੇ ਨਾਲ ਢੋਅ ਲਾਈ ਬੈਠੀ ਹੈ। ਮਾਤਾ ਜੀ ਦੇ ਸੱਜੇ ਖੱਬੇ ਗਲਵੱਕੜੀ ਪਾਈ ਦੋ ਰੂਹਾਨੀ ਬਾਲ, ਜਿਨ੍ਹਾਂ ਦੇ ਮੁਖੜੇ ਦੀ ਆਭਾ ਹਨੇਰੇ ਵਿੱਚ ਵੀ ਬੇਅੰਤ ਪ੍ਰਕਾਸ਼ ਦੇ ਰਹੀ ਹੈ, ਵਗ ਰਹੀ ਠੰਡੀ ਪੌਣ ਨੂੰ ਆਪਣੀ ਬਿਰਧ ਮਾਤਾ ਦੇ ਸਰੀਰ ਦੀ ਤਪਸ਼ ਨਾਲ ਰੋਕਦੇ ਹੋਏ ਮਾਤਾ ਗੁਜਰੀ ਨਾਲ ਲਿਪਟੇ ਹੋਏ ਹਨ। ਅਜਿਹਾ ਦਰਦਾਨਕ ਦ੍ਰਿਸ਼ ਤੱਕ ਬਾਬਾ ਮੋਤੀ ਰਾਮ ਦੀਆਂ ਭੁੱਬਾਂ ਨਿਕਲ ਗਈਆਂ। ਮਾਤਾ ਜੀ ਨੇ ਫਿਰ ਦੁਬਾਰਾ ਪੁੱਛਿਆ ਕਿ ਭਾਈ, ਤੂੰ ਕੌਣ ਹੈ? ਇਸ ਵੇਲੇ ਕਿਸ ਕੰਮ ਇੱਥੇ ਆਇਆ ਹੈ? ਕਿਉਂਕਿ ਮਾਤਾ ਜੀ ਇਹ ਸਮਝ ਰਹੇ ਸਨ ਕਿ ਮਤਾ ਜ਼ਾਲਮਾਂ ਨੇ ਛੋਟੇ ਬੱਚਿਆਂ ਨੂੰ ਉਹਨਾਂ ਤੋਂ ਵੱਖ ਕਰਨ ਦੇ ਮੰਤਵ ਨਾਲ ਕਿਸੇ ਸਿਪਾਹੀ ਨੂੰ ਭੇਜਿਆ ਹੋਵੇ। ਮਾਤਾ ਜੀ ਦੁਆਰਾ ਬੇਚੈਨੀ ਵਿੱਚ ਕੀਤੇ ਗਏ ਉੱਪਰੋਂ ਥੱਲੇ ਸਵਾਲਾਂ ਨੇ ਮੋਤੀ ਰਾਮ ਦੀ ਜ਼ੁਬਾਨ ਖੋਲ੍ਹੀ ਅਤੇ ਮਾਤਾ ਜੀ ਦੇ ਚਰਨਾਂ ਨੂੰ ਲਿਪਟ ਕੇ ਉਸ ਨੇ ਦੱਸਿਆ ਕਿ ਮਾਤਾ ਜੀਓ, ਮੈਂ ਤੁਹਾਡਾ ਸੇਵਕ, ਮੈਨੂੰ ਲੋਕ ਮੋਤੀ ਰਾਮ ਕਹਿੰਦੇ ਹਨ ਅਤੇ ਮੈਨੂੰ ਪਤਾ ਚੱਲਿਆ ਹੈ ਕਿ ਆਪ ਜੀ ਨੇ ਅਤੇ ਇਹਨਾਂ ਸਾਹਿਬਜ਼ਾਦਿਆਂ ਨੇ ਕੁਝ ਵੀ ਛਕਿਆ ਨਹੀਂ, ਸੋ ਮੈਂ ਗਰੀਬ ਸ਼ਰਧਾਲੂ ਆਪ ਜੀਆਂ ਲਈ ਦੁੱਧ ਲੈ ਕੇ ਆਇਆ ਹਾਂ, ਤਾਂ ਜੋ ਲੰਬੇਰੀ ਰਾਤ ਦਾ ਪੰਧ ਮੁਕਾਉਣ ਲਈ ਅਤੇ ਠੰਡ ਤੋਂ ਥੋੜ੍ਹੀ ਰਾਹਤ ਪ੍ਰਾਪਤ ਕਰਨ ਲਈ ਆਪ ਜੀ ਅਤੇ ਗੁਰੂ ਲਾਲ ਇਹ ਦੁੱਧ ਛਕ ਸਕੋ। ਮਾਤਾ ਜੀ ਨੇ ਵਿਰਲਾਪ ਕਰ ਰਹੇ ਮੋਤੀ ਰਾਮ ਦੇ ਸਿਰ ਤੇ ਆਪਣਾ ਬਖਸ਼ਿਸ਼ਾਂ ਭਰਿਆ ਹੱਥ ਰੱਖਿਆ ਅਤੇ ਉਸ ਗੁਰੂ ਪਿਆਰੇ ਦੀ ਅਨੰਨ ਸ਼ਰਧਾ ਭਾਵਨੀ ਦੇਖ ਕੇ ਸਾਹਿਬਜ਼ਾਦਿਆਂ ਨੂੰ ਦੁੱਧ ਅਤੇ ਮੇਵੇ ਛਕਾਏ, ਫਿਰ ਆਪ ਗਰਮ-ਗਰਮ ਦੁੱਧ ਛਕਿਆ। ਮਾਤਾ ਜੀ ਨੇ ਉਸ ਦੀ ਭਾਵਨੀ ਅਤੇ ਸੇਵਾ ਉੱਪਰ ਪ੍ਰਸੰਨ ਹੋ ਕੇ ਬੇਅੰਤ ਅਸੀਸਾਂ ਬਖਸ਼ਿਸ਼ ਕੀਤੀਆਂ। ਮਾਤਾ ਜੀ ਦੀਆਂ ਬਖਸ਼ੀਆਂ ਅਸੀਸਾਂ ਨਾਲ ਝੋਲੀ ਭਰ ਕੇ ਬਾਬਾ ਮੋਤੀ ਰਾਮ ਕਿਸੇ ਅਗੰਮੀ ਵਿਸਮਾਦ ਵਿੱਚ ਚਲਾ ਗਿਆ। ਅੱਜ ਉਹ ਮਹਿਸੂਸ ਕਰ ਰਿਹਾ ਸੀ ਕਿ ਸਤਿਗੁਰੂ ਨੇ ਉਸ ਦਾ ਜੀਵਨ ਸਫਲ ਕਰ ਦਿੱਤਾ ਹੈ। ਕਈ ਵਾਰ ਉਸ ਦੇ ਮਨ ਵਿੱਚ ਮੁਗਲਾਂ ਵੱਲੋਂ ਜਨਤਾ ਉੱਪਰ ਕੀਤੇ ਜਾਂਦੇ ਜ਼ੁਲਮਾਂ ਦੇ ਬਾਵਜੂਦ ਵੀ ਉਸ ਵੱਲੋਂ ਮੁਗਲਾਂ ਦੀ ਕੀਤੀ ਜਾਂਦੀ ਚਾਕਰੀ ਤੇ ਗਲਾਨੀ ਹੁੰਦੀ ਸੀ, ਪਰ ਅੱਜ ਉਹ ਮਹਿਸੂਸ ਕਰ ਰਿਹਾ ਸੀ ਕਿ ਸ਼ਾਇਦ ਪਰਮੇਸ਼ਰ ਨੇ ਇਸ ਸੇਵਾ ਲਈ ਹੀ ਉਸ ਦੀ ਡਿਊਟੀ ਇੱਥੇ ਲਗਾਈ ਹੋਵੇਗੀ। ਕੁਝ ਸਮਾਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਰੰਗ ਰਤੜੀ ਸੰਗਤ ਵਿੱਚ ਬੈਠਾ ਮਾਤਾ ਜੀ ਦੀ ਮੁੱਠੀ ਚਾਪੀ ਕਰ ਬਾਬਾ ਮੋਤੀ ਰਾਮ ਵਾਪਸ ਜਾਣ ਲਈ ਅਣਚਾਹੁੰਦੇ ਮਨ ਨਾਲ ਤਿਆਰ ਹੋਇਆ, ਕਿਉਂਕਿ ਬਹੁਤ ਲੰਬਾ ਸਮਾਂ ਉਹ ਇੱਥੇ ਠਹਿਰ ਨਹੀਂ ਸੀ ਸਕਦਾ। ਇਸੇ ਦੌਰਾਨ ਸਿਪਾਹੀ ਵੀ ਉਸ ਨੂੰ ਵਾਪਸ ਮੁੜ ਜਾਣ ਲਈ ਕਹਿ ਗਿਆ ਸੀ। ਦੁੱਧ ਛਕਾਉਣ ਦੀ ਇਹ ਸੇਵਾ ਅਗਲੇਰੀ ਰਾਤ ਵੀ ਕੀਤੀ ਗਈ। ਇਸ ਸੇਵਾ ਨੂੰ ਪ੍ਰਵਾਨ ਚੜ੍ਹਾਉਣ ਲਈ ਅਗਲੀ ਰਾਤ ਬਾਬਾ ਮੋਤੀ ਰਾਮ ਨੂੰ ਆਪਣੀ ਪਤਨੀ ਦੇ ਗਹਿਣੇ ਵੀ ਲਾਲਚੀ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਰੂਪ ਵਿੱਚ ਦੇਣੇ ਪਏ। ਬਾਬਾ ਮੋਤੀ ਰਾਮ ਜੀ ਆਪਣਾ ਸਭ ਕੁਝ ਦਾਅ ਤੇ ਲਾ ਕੇ ਦੁੱਧ ਛਕਾਉਣ ਦੀ ਇਹ ਸੇਵਾ ਕਰਕੇ ਧੰਨ ਹੋ ਗਏ। ਇਸ ਗਾਖੜੀ ਸੇਵਾ ਕਰਕੇ ਹੀ ਬਾਬਾ ਮੋਤੀ ਰਾਮ ਜੀ ਪ੍ਰਥਾਏ ਹਰ ਸ਼ਰਧਾਲੂ ਦੀ ਜ਼ੁਬਾਨ ਤੇ ਇਹ ਅੱਖਰ ਵਸੇ ਹੋਏ ਹਨ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਨੂੰ ਦੁੱਧ ਪਿਲਾਇਆ। ਤਿੰਨੇ ਦਿਨ ਬਾਬਾ ਮੋਤੀ ਰਾਮ ਜੀ ਨੇ ਇਹ ਪਰਉਪਕਾਰ ਦਾ ਕਾਰਜ ਕੀਤਾ। ਇਸ ਪੁੰਨ ਦੇ ਕਾਰਜ ਦਾ ਜਦੋਂ ਵਜ਼ੀਰ ਖਾਨ ਨੂੰ ਬਾਅਦ ਵਿੱਚ ਪਤਾ ਲੱਗਾ ਤਾਂ ਬਾਬਾ ਮੋਤੀ ਰਾਮ ਜੀ ਨੂੰ ਪਰਿਵਾਰ ਸਮੇਤ ਕਾਠ ਦੇ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।